ਸਾਡੇ ਪੂਰੇ ਜ਼ਿਲ੍ਹੇ ਚ 8 ਸਰਚ ਆਪਰੇਸ਼ਨਸ ਅਸੀਂ ਚਲਾ ਰਹੇ ਹੈਗੇ ਜਿਦੇ ਵਿੱਚੋਂ ਇੱਕ ਸਰਚ ਆਪਰੇਸ਼ਨ ਜਿੱਥੇ ਮੈਂ ਆਇਆ ਹੈਗਾ ਉਥੇ ਬਾਦਰਪੁਰ ਕੋਲ ਵਿੱਚ ਚੱਲ ਰਿਹਾ ਹੈਗਾ ਜਿੱਥੇ ਐਸਪੀ ਆਪਰੇਸ਼ਨ ਜਿਹਨੂੰ ਲੀਡ ਕਰ ਰਹੇ ਹੈਗੇ ਸਾਡੇ ਡੀਐਸਪੀ ਐਨਡੀਪੀਐਸ ਡੀਐਸਪੀ ਸਿਟੀ ਐਸਐਚਓ ਸਦਰ ਐਸਐਚਓ ਮੋਡਲ ਟਾਊਨ ਤੇ ਬਾਕੀ ਲਗਭਗ 70-80 ਮੁਲਾਜ਼ਮ ਅਸੀਂ ਇਥੇ 60 ਆਪਰੇਸ਼ਨਸ ਕਰ ਰਹੇ ਹੈਗੇ ਤੇ ਇਸ ਤੋਂ ਇਲਾਵਾ ਇੱਕ ਆਪਰੇਸ਼ਨ ਐਸਪੀ ਡੀ ਦੀ ਨਿਗਰਾਨੀ ਹੇਠਾਂ ਚੱਲ ਰਿਹਾ ਹੈਗਾ ਇੱਕ ਆਪਰੇਸ਼ਨ ਐਸਪੀ ਪੀਬੀ ਵੀ ਆ ਦੀ ਨਿਗਰਾਨੀ ਹੇਠ ਤਬਦੀਨੇਵਾਲ ਦਰਸ਼ਨ ਚੱਲ ਰਿਹਾ ਹੈਗਾ ਇਸ ਤੋਂ ਇਲਾਵਾ ਡੀਐਸਪੀ ਲੈਵਲ ਦੇ ਆਫਸਰਸ ਵੀ ਅਲੱਗ-ਅਲੱਗ ਸਬ ਡਿਵੀਜ਼ਨਸ ਤੇ ਆਪਰੇਸ਼ਨਸ ਕਰ ਰਹੇ ਹੈਗੇ ਜਿਹੜੇ ਕੋਆਰਡੀਨੇਟਡ ਸੱਚ ਆਪਰੇਸ਼ਨ ਹੈਗੇ ਨਸ਼ੇ ਦੇ ਖਿਲਾਫ ਤੇ ਸਾਡੇ ਨਸ਼ੇ ਦੇ ਖਿਲਾਫ ਇੱਕ ਮੁਕੰਮਲ ਤੌਰ ਤੇ ਜਿਹੜੀ ਮੁਹਿੰਮ ਹੈਗੀ ਜਿਹਦੇ ਵਿੱਚ ਨਸ਼ੇ ਦੇ ਖਾਤਮੇ ਦੇ ਇੰਟੈਂਸ਼ਨ ਦੇ ਨਾਲ ਅਸੀਂ ਫੇਰ ਤੋਂ ਵਾਪਸ ਜਿਵੇਂ ਕਿ ਪਿਛਲੇ ਆਪਾਂ ਉਸ ਟਾਈਮ ਤੋਂ ਲਗਭਗ 2 ਮਹੀਨੇ ਤੋਂ ਇਲੈਕਸ਼ਨ ਸੇ ਵੀ ਕਾਫੀ ਬਿਜੀ ਸੀਗੇ ਤੇ ਹੁਣ ਸਾਡਾ ਫੋਕਸ ਵਾਪਸ ਡਰੱਗਸ ਦੇ ਖਿਲਾਫ ਕਾਰਵਾਈ ਜਿਹੜਾ ਹੈਗਾ ਉੱਤੇ ਹੈਗਾ ਤੇ ਜਿਹਦੇ ਵਿੱਚ ਅਸੀਂ ਪੂਰੇ ਨਸ਼ੇ ਦਾ ਇੱਕ ਮੁਕੰਮਲ ਤੌਰ ਤੇ ਖਾਤਮਾ ਕਰਕੇ ਜਿੱਦਾਂ ਸਰਕਾਰ ਦੀ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਕਮਿਟਮੈਂਟ ਹੈਗੀ ਇਹ ਆਪਾਂ ਨਸ਼ੇ ਦਾ ਖਾਤਮਾ ਕਰਕੇ ਤੇ ਡਰੱਗ ਫ੍ਰੀ ਬਣਾਣਾ ਆਪਾਂ ਤੇ ਜਿਹੜੇ ਨਸ਼ਾ ਵੇਚਣ ਵਾਲੇ ਪੈਡਲਰਸ ਸਮਗਲਰਸ ਬਿਗ ਫਿਸ਼ਰ ਜਿਹੜੇ ਹੈਗੇ ਉਹਨਾਂ ਤੇ ਕਲਪ ਕਾਰਵਾਈ ਕਰਾਂਗੇ ਜਿਵੇਂ ਕਿ ਤੁਸੀਂ ਵੀ ਦੇਖ ਰਹੇ ਹੋ ਕਿ ਇੱਥੇ ਸਾਨੂੰ ਕੰਪਲੇਂਟ ਸੀ ਕਿ ਆ ਦੋ ਤਿੰਨ ਲੋਕ ਇੱਥੇ ਹੈਗੇ ਜਿਹੜੇ ਨਸ਼ਾ ਕਾਰੋਬਾਰ ਕਰਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈਗੀ ਉਹ ਕੁਝ ਰਿਕਵਰੀਜ ਵੀ ਹੋਈ ਹੈਗੀ ਇਸੇ ਤਰੀਕੇ ਨਾਲ ਹੋਰ ਥਾਵਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਸਟੈਪ ਬਾਈ ਸਟੈਪ ਅਸੀਂ ਜਿਹੜੇ ਡਰੱਗ ਹੌਟਸਪੌਟਸ ਹੈਗੇ ਉਹਨਾਂ ਦੇ ਖਿਲਾਫ ਮੁਕੰਮਲ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਡਰੱਗ ਹੌਟਸਪੌਟਸ ਨੂੰ ਡਰੱਗ ਫਰੀ ਕਰਾ ਕੇ ਤੇ ਜਿਹੜਾ ਹੈਗਾ ਨਸ਼ੇ ਦੇ ਖਾਤਮੇ ਵੱਲ ਜਿਹੜਾ ਹੈ ਆਪਾਂ ਅੱਗੇ ਵਧਾਂਗੇ ਸਰਹੋਸ਼ਾਪੁਰ ਜ਼ਿਲ੍ਹੇ 'ਚ ਕਿੰਨੇ ਸਰਚ ਕੈਂਪਾਂ ਚਲਾਏ ਕਿੰਨੇ ਮੁਲਾਜ਼ਮ ਜਿਹੜੇ ਟੋਟਲ ਆਪਣਾ ਜਿਹੜਾ ਹੈ ਲਗਭਗ 450 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਲੱਗੇ ਹੋਏ ਹੈਗੇ ਤੇ ਆਠ ਥਾਵਾਂ ਤੇ ਆਪਾਂ ਸਰਚ ਆਪਰੇਸ਼ਨਸ ਕਰਾ ਰਹੇ ਹੈਗੇ ਜਿਦੇ ਵਿੱਚ ਕੁਝ ਆਪਰੇਸ਼ਨਸ ਸਪੀ ਰੈਂਕ ਦੇ ਅਫਸਰਾਂ ਦੀ ਨਿਗਰਾਨੀ ਹੇਠ ਚੱਲ ਰਹੀ ਹੈਗੇ ਕੁਝ ਡੀਐਸਪੀ ਰੈਂਕ ਦੇ ਅਫਸਰਾਂ ਦੀ ਨਿਗਰਾਨੀ ਹੇਠ ਚੱਲ ਰਹੀ ਹੈਗੇ ਤੇ ਕਾਫੀ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਹੈਗੇ ਕੁਝ ਰਿਕਵਰੀਜ਼ ਵੀ ਹੋਈ ਹੈ ਜਿੱਦੀ ਡਿਟੇਲਸ ਜਿਹੜਾ ਹੈਗਾ ਮੈਂ ਫਰਦਾ ਤੁਹਾਡੇ ਨਾਲ ਸਾਰੀ ਕੁਝ ਡਰੱਗਸ ਦੇ ਨਾਲ ਕੁਝ ਜਿਹੜਾ ਹੈਗਾ ਉਹ ਟੂ-ਵೀಲਰਸ ਅਨ ਆਈਡੈਂਟੀਫਾਈਡ ਸਕੂਟੀਆਂ ਫੜੀ ਹੈਗੀ ਤੇ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਤੁਹਾਡੇ ਰਾਹੀਂ ਮੇਰੀ ਜਿਹੜੀ ਹੈਗੀ ਬੇਨਤੀ ਹੈਗੀ ਕਿ ਆਪਾਂ ਮਿਲ ਕੇ ਸਮਾਜ ਸੋਸਾਇਟੀ ਸਾਰੇ ਲੋਗ ਮੀਡੀਆ ਤੇ ਪੁਲਿਸ ਸਾਰੇ ਆਪਾਂ ਮਿਲ ਕੇ ਨਸ਼ੇ ਦੇ ਖਿਲਾਫ ਇਕਜੁੱਟ ਹੋ ਕੇ ਖੜੇ ਹੋ ਜਾਈਏ ਨਸ਼ੇ ਦਾ ਖਾਤਮਾ ਕੋਈ ਬੜੀ ਗੱਲ ਹੈ ਸਰ ਪੁਲਿਸ ਨੂੰ ਚੁਕਮਾ ਦੇਈ ਦੀ ਸੀ ਕਿ ਘਰ ਦੇ ਬਾਹਰ ਤਾਲਾ ਲਾ ਕੇ ਅੰਦਰ ਆਪ ਲੋਕ ਕੀ ਬੈਠੇ ਸੀ ਉਹਨਾਂ ਦੇ ਫ੍ਰੀਡਮ ਜੀ ਤਕੋ ਫਿਰ ਤੁਹਾਨੂੰ ਇਨਫੋਰਮੇਸ਼ਨ ਹਮ ਵੀ ਯਰ ਪਾਰਟਿਕੂਲਰ ਸਾਡਾ ਇਦਾਂ ਸੀਗਾ ਤੇ ਉਹ ਜਿੱਥੇ ਸਸਪੀਸ਼ਨ ਸੀਗਾ ਤੇ ਉੱਥੇ ਫਿਰ ਉਹ ਫੜੇ ਗਏ ਹੈਗੇ ਬੰਦੇ ਸਾਡੇ ਸਾਹਮਣੇ ਜਿਹੜਾ ਹੈਗਾ ਤੇ ਉਹ ਕੋਈ ਵੀ ਮਤਲਬ ਚੱਕਮਾ ਦੇਣ ਦੀ ਕੋਸ਼ਿਸ਼ ਵੀ ਕਰੇਗਾ ਤਾਂ ਬਹੁਤ ਲੰਬੇ ਟਾਈਮ ਤੱਕ ਚੱਕਮਾ ਨਹੀਂ ਦੇ ਸਕਦਾ ਉਹਦੇ ਖਿਲਾਫ ਅਸੀਂ ਮੁਕੰਮਲ ਕਰ ਦੇਣਾ